ਰਾਜਸਥਾਨ ਦਾ ਪੁਰਾਣਾ ਨਾਮ ਰਾਜਪੂਤਾਨਾ ਸੀ। ਇੱਥੇ ਰਾਜਪੂਤ ਰਾਜਿਆਂ ਦੀ ਹਕੂਮਤ ਰਹੀ ਹੈ ਜੀ ਉਹਨਾਂ ਸਮਿਆਂ ਦੇ ਵਿੱਚ, ਜਿਨ੍ਹਾਂ ਸਮਿਆਂ ਦੀ ਆਪਾਂ ਤੁਹਾਡੇ ਨਾਲ ਗੱਲ ਸਾਂਝੀ ਕਰ ਰਹੇ ਹਾਂ। ਇੱਥੇ ਇੰਦਰਾਵਤੀ, ਅਭੀਰ, ਮੀਨਾ, ਗੁੱਜਰ ਤੇ ਰਾਜਪੂਤ ਵਰਗੀਆਂ ਜਾਤੀਆਂ ਰਹਿੰਦੀਆਂ ਸੀਗੀਆਂ ਤੇ ਰਾਜਪੂਤ ਸਾਹਸ, ਇੱਜ਼ਤ ਤੇ ਯੁੱਧ ਲਈ ਬਹੁਤ ਮਸ਼ਹੂਰ ਸੀਗੇ ਜੀ ਉਹਨਾਂ ਸਮਿਆਂ ਦੇ ਵਿੱਚ। ਇੰਸਟਾ ਵੀ ਲੈ ਲਓ ਔਰ YouTube ਵੀ ਲੈ ਲਓ, ਇੰਸਟਾ 'ਤੇ ਰੀलें आती हैं। ਲਿਆਓ ਜੀ, ਭਾਈ ਨੇ ਫੋਨ ਹੀ ਫੜਾਤਾ, ਕਹਿੰਦੇ ਵੀ ਕੱਢ ਦੇ ਫੇਲ ਬੰਦਾ, ਕਰ ਦਈਏ ਪਾਸ ਬੰਦੇ ਨੂੰ। ਫਿਰ ਟਾਈਮ 9:45 ਮਿੰਟਾਂ ਦਾ ਤੇ ਰਾਜਸਥਾਨ ਦੀ ਸੋਹਣੀ ਸੱਜਰੀ ਸਵੇਰ। ਸੂਰਜ ਥੋੜ੍ਹਾ ਜਿਹਾ ਤਾਹਾਂ ਚੜ੍ਹ ਗਿਆ, ਇੱਧਰ ਥੋੜ੍ਹੀ ਜਿਹੀ ਜਲਦੀ ਧੁੱਪ ਚੜ੍ਹ ਜਾਂਦੀ ਹੈ। ਤੇ ਆਹ ਪਿਛਲੇ ਪਾਸੇ ਸਾਰਾ ਜੰਗਲ ਬੀਆਬਾਨ ਤੇ ਵਿੱਚ ਬੇਰੀਆਂ ਉੱਗੀਆਂ ਹੋਈਆਂ ਨੇ ਟਿੱਬਿਆਂ ਤੇ। ਤੇ ਪਿਛਲੇ ਪਾਸੇ ਘਰ ਵੀ ਹੈਗੇ ਆ, ਦੋ ਤਿੰਨ ਢਾਣੀਆਂ ਨੇ। ਤੇ ਜੇ ਗੱਲ ਕਰੀਏ ਖਿਦਰਤ ਪਿੰਡ ਦੀ, ਤੇ ਖਿਦਰਤ ਪਿੰਡ ਉਹ ਪਿੱਛੇ 1.5 ਕਿਲੋਮੀਟਰ ਤੇ ਰਹਿ ਗਿਆ। ਜਿੱਥੇ ਆਪਾਂ ਰਾਤ ਕੱਟੀ ਆ ਉਹ ਪਿੰਡ ਖਿਦਰਤ ਸੀਗਾ ਜੀ। ਤੇ ਇਹ ਵੀ ਜਿਹੜਾ ਏਰੀਆ ਖਿਦਰਤ ਦੇ ਵਿੱਚ ਆਉਂਦਾ ਗਾ। ਤੇ ਸਾਹਮਣੇ ਝੰਡੀਆਂ ਹਿਲਦੀਆਂ ਦਰਸਾਉਂਦੀਆਂ ਨੇ ਵੀ ਹਵਾ ਥੋੜ੍ਹੀ ਜਿਹੀ ਤੇਜ਼ ਚੱਲੀ ਜਾਂਦੀ ਹੈ। ਤੇ ਖਿਦਰਤ ਪਿੰਡ ਜੋਧਪੁਰ ਜ਼ਿਲ੍ਹੇ ਦੇ ਵਿੱਚ ਆਉਂਦਾ ਗਾ ਤੇ ਇਹਨੂੰ ਤਹਿਸੀਲ ਪੈਂਦੀ ਆ ਫਲੋਦੀ। ਜੇ ਪੁਰਾਣੇ ਸਮੇਂ ਦੀ ਗੱਲ ਕਰੀਏ ਇਸ ਪਿੰਡ ਦੀ, ਇਹ ਜਿਹੜਾ ਸਾਰਾ ਖੇਤਰ ਸੀਗਾ ਇਹ ਰਾਜਪੂਤ ਰਾਜਿਆਂ ਦੇ ਅਧੀਨ ਆਉਂਦਾ ਸੀਗਾ ਤੇ ਜੋਧਪੁਰ, ਫਲੋਦੀ ਵਰਗੇ ਵੱਡੇ ਸ਼ਹਿਰ ਸੀਗੇ ਜਿਨ੍ਹਾਂ ਨੂੰ ਇਹ ਦੁੱਧ ਪਾਣੀ, ਰਾਸ਼ਨ ਪਾਣੀ ਸਾਰਾ ਮੁਹੱਈਆ ਕਰਵਾ ਕੇ ਦਿੰਦੇ ਹੁੰਦੇ ਸੀਗੇ। ਇੱਦਾਂ ਦੇ ਪਿੰਡ ਪਿੱਛੇ ਵੀ ਪਿੰਡ ਸੀਗੇ, ਆਹ ਖਿਦਰਤ ਪਿੰਡ ਆ ਤੇ ਅੱਗੇ ਪਿੰਡ ਆਉਣਗੇ, ਜਿਵੇਂ ਬਾਪ ਪਿੰਡ ਆਊਗਾ ਅੱਗੇ, ਬਾਪ ਪਿੰਡ ਥੋੜ੍ਹਾ ਜਿਹਾ ਇਸ ਤੋਂ ਵੱਡਾ ਗਾ। ਤੇ ਇਹ ਸਾਰਾ ਜਿਹੜਾ ਖਰਚਾ ਪਾਣੀ ਹੁੰਦਾ ਸੀਗਾ ਖਾਣ ਪੀਣ ਤੋਂ ਲੈ ਕੇ ਸਭ ਕੁਛ ਦਾ, ਤੇ ਇਹ ਰਾਜਿਆਂ ਨੂੰ ਇਹ ਪਿੰਡ ਦਿੰਦੇ ਹੁੰਦੇ ਸੀਗੇ। ਇੱਥੋਂ ਦੇ ਮੁੱਖ ਕਿੱਤੇ ਕਾਰੋਬਾਰ ਬਈ ਆਹੀ ਆ ਵੀ ਖੇਤੀਬਾੜੀ ਤੇ ਪਸ਼ੂ ਪਾਲਣਾ। ਪਸ਼ੂ ਪਾਲਦੇ ਆ ਤੇ ਖੇਤੀਬਾੜੀ ਕਰਦੇ ਆ, ਬਸ ਇਹਦੇ ਵਿੱਚੋਂ ਹੀ ਇਹਨਾਂ ਦੇ ਘਰ ਚੱਲਦੇ ਆ। ਤੇ ਹਵਾ ਅੱਜ ਠੰਡੀ ਚੱਲੀ ਜਾਂਦੀ ਆ ਤੇ ਸਫ਼ਰ ਅੱਜ ਸੋਹਣਾ ਨਿਬੜ ਜੂਗਾ ਆਪਣਾ। ਇਹ ਭਾਈ ਜਿਸ ਢਾਬੇ ਤੇ ਆਪਾਂ ਰਾਤ ਕੱਟੀ ਆ ਉਹਦੀ ਛੱਤ, ਤੇ ਢਾਬੇ ਵਾਲਾ ਤਾਂ ਇਕੱਲਾ ਨਾਂ ਹੀ ਸੀਗਾ ਤੇ ਆਪਾਂ ਨੂੰ ਬਾਅਦ ਚ ਪਤਾ ਲੱਗਿਆ ਬਈ ਇਹ ਦੁਕਾਨ ਤਾਂ ਕੋਈ ਹੋਰ ਆ ਤੇ ਢਾਬਾ ਆਪਾਂ ਰਾਤ ਊਂ ਹੀ ਕਹੀ ਗਏ। ਦੁਕਾਨ ਹੈਗੀ ਇਹ ਪੈਂਚਰਾਂ ਪੁੰਚਰਾਂ ਦੀ, ਹਵਾ ਹੁਵਾ ਭਰਨ ਵਾਸਤੇ, ਕਿਉਂਕਿ ਮੇਨ ਹਾਈਵੇ ਆ ਤੇ ਟਰੱਕ ਟਰੁੱਕ ਜਿਹੜੇ ਸਿੱਧੇ ਚੱਲਦੇ ਰਹਿੰਦੇ ਆ, ਤੇ ਤਾਂ ਕਰਕੇ ਭਾਈ ਇਹ ਰੋਡ ਦੇ ਉੱਪਰ ਦੁਕਾਨ ਹੈਗੀ ਆ ਬਾਈਆਂ ਦੀ। ਇਧਰਲੇ ਪਾਸੇ ਆਪਾਂ ਲਾਇਆ ਸੀ ਰਾਤ ਤੰਬੂ। ਤੇ ਹੁਣ ਖੋਲ੍ਹਣ ਦੀ ਖੇਚਲਾ ਕਰੋਗੇ?
ਉਹ ਬਸ।
ਹੈਂ?
ਚੱਕ ਦੇਣੇ ਬਸ, ਤੈਨੂੰ ਉਡੀਕੀ ਜਾਂਦਾ ਸੀ, ਮੈਂ ਕਿਹਾ ਆ ਜੇ ਇਕੱਠਾ।
ਮੈਨੂੰ ਉਡੀਕੀ ਜਾਂਦਾ ਸੀਗਾ। ਅੱਛਾ, ਵੀ ਹੱਥ ਚਾਰ ਭਾਲਦਾ ਸੀਗਾ, ਦੋ ਹੱਥਾਂ ਨਾਲ ਹੁੰਦੇ ਨਹੀਂ ਇਕੱਠੇ, ਹਨਾ?
ਜਮਾਂ ਹੀ ਨਹੀਂ।
ਕੀ ਮਜਾਲ 10 ਤੋਂ ਬਸ ਨਹੀਂ ਹੁੰਦੀ ਏਦਾਂ।
ਠੀਕ ਹੈ, ਤੇ ਚਲ ਕੋਈ ਨਹੀਂ, ਮੈਂ ਕਰਦੇ ਆ, 1 ਮਿੰਟ 'ਚ ਟੈਂਟ ਇਕੱਠਾ ਹੋ ਜਾਊਗਾ। ਬਾਕੀ ਸਾਰਾ ਸਮਾਨ ਬਈ ਆਪਾਂ ਪਹਿਲਾਂ ਹੀ ਜਿਹੜਾ ਬੰਨ੍ਹ ਲਿਆਗਾ ਸਾਈਕਲ ਦੇ ਉੱਪਰ, ਵੈਸੇ ਬੰਨ੍ਹਿਆ ਨਹੀਂ, ਟੈਂਟ ਖੋਲਾਂਗੇ ਜੇ ਟੈਂਟ ਇਕੱਠਾ ਕਰਕੇ ਤੇ ਫਿਰ ਜਿਹੜਾ ਆਪਣਾ ਸਾਈਕਲ ਬਿਲਕੁਲ ਓਕੇ ਦੀ ਰਿਪੋਰਟ ਹੋ ਜਾਊਗਾ। ਤੇ ਹਾਂ ਮਿੱਤਰਾ, ਰਾਤ ਫਿਰ ਵਧੀਆ ਲੰਘ ਗਈ?
ਮੈਂ ਕਹਿੰਦਾ ਬਹੁਤ ਵਧੀਆ, ਬਹੁਤ ਵਧੀਆ ਨੀਂਦ ਆਈ ਸੀ। ਬਸ ਨੈਟਵਰਕ ਦੀ ਦਿੱਕਤ ਸੀਗੀ, ਰਾਤ ਬੈਠਾ ਠਰੀ ਗਿਆ।
ਚੱਲ
ਸਲੀਪੀ ਬੈਗ ਤਾਂ ਹੀ ਲੈ ਗਿਆ ਸੀ ਮੈਂ, ਬੁੱਕਲ ਮਾਰ ਕੇ ਬੈਠਾ ਰਿਹਾ।
ਹੋ ਜਾਂਦਾ ਕਦੇ ਕਦੇ, ਕੋਈ ਨਹੀਂ। ਤੇ ਰਾਤ ਆਪਾਂ ਇਹਨੂੰ ਕਹੀ ਗਏ ਵੀ ਇਹ ਢਾਬਾ ਗਾ, ਢਾਬਾ ਗਾ, ਤੇ ਤੜਕੇ ਉੱਠ ਕੇ ਦੇਖਿਆ ਇਹ ਤਾਂ ਪੈਂਚਰ ਵਾਲੀ ਦੁਕਾਨ।
ਮੈਂ ਰਾਤ ਬੋਲਿਆ ਸੀ ਪੈਂਚਰ ਵਾਲੀ ਦੁਕਾਨ।
ਬੋਲਿਆ ਸੀ ਰਾਤ?
ਹਾਂ, ਪਤਾ ਬਾਈ ਦੀ ਢੋਲਕੀ ਦੇਖ ਲਈ ਸੀ। ਵੈਸੇ ਤਾਂ ਬਾਈ ਚਾਹ ਪਾਣੀ ਬਣਾਉਂਦਾ ਆਪਦੇ ਵਾਸਤੇ ਹੀ ਆ, ਮਾੜਾ ਮੋਟਾ ਦੁਕਾਨ ਤੇ ਸਮਾਨ ਰੱਖੀ ਬੈਠਾ। ਵੈਸੇ ਬਾਈ ਦੀ ਸਪੈਸ਼ਲ ਪੈਂਚਰ ਵਾਲੀ ਦੁਕਾਨ ਹੈ।
ਠੀਕ ਹੈ, ਠੀਕ ਹੈ। ਤੇ ਇਹ ਬਾਈ ਦੀ ਦੁਕਾਨ ਹੈ ਜੀ। ਤੇ ਰੋਟੀ ਜਦੋਂ ਬਾਈ ਨੇ ਬਣਾਈ ਸੀਗੀ ਰਾਤ, ਭਾਈ ਆਪਣੇ ਵਾਸਤੇ ਰੋਟੀ ਬਣਾਈ ਸੀਗੀ, ਤੇ ਆਪ ਤਾਂ ਇਹ ਇਹਨਾਂ ਦੀ ਰੋਟੀ ਘਰੋਂ ਹੀ ਆਉਂਦੀ ਹੁੰਦੀ ਹੈ। ਇਹ ਵਾਲੀ ਦੁਕਾਨ ਸੀਗੀ। ਆ ਜਾ ਮਿੱਤਰਾ, ਆ ਲਾ ਫੜ ਤੂੰ ਉਧਰ, ਬਸ ਉਹ ਤਣੀਆਂ ਕੱਢ ਦੇ। ਆ ਤੇਰਾ ਸਾਈਕਲ ਡਿੱਗ ਗਿਆ ਜੇ ਤੇ ਆਹ ਦੇਖ ਚਿੱਬਾ ਜਿਹਾ ਹੋ ਗਿਆ। ਦੋ ਤਿੰਨ ਵਾਰੀ ਸਾਈਕਲ ਡਿੱਗਿਆ ਤੇਰਾ ਇਹ ਤੇ।
ਦੋ ਤਿੰਨ ਵਾਰੀ ਤੋਂ ਜਿਹੜਾ ਨਹੀਂ ਸੀ ਉੱਤੇ ਸਟੈਂਡ ਜਿਹਾ ਫੋਨ ਟੰਗਣ ਵਾਲਾ, ਉਹ ਵੀ ਟੁੱਟ ਗਿਆ।
ਆਹ ਦੇ ਨਾਲੀ ਚਿੱਬੀ ਹੋ ਗਈ।
ਸਾਈਕਲ ਤੇ ਫੋਨ ਟੰਗਣ ਵਾਲਾ ਸਟੈਂਡ ਨਹੀਂ ਸੀ, ਉਹ ਟੁੱਟ ਗਿਆ।
ਵਿੱਚ ਕੀ ਹੈ ਇਹਦੇ ਵਿੱਚ? ਹੈਗਾ ਕੁਛ ਇਹਦੇ?
ਪਤਾ ਨਹੀਂ, ਚੈੱਕ ਕਰ ਲਾ ਮੈਨੂੰ।
ਸਾਈਕਲ ਬਿਲਕੁਲ ਤਿਆਰ ਕਰਕੇ ਆਪਾਂ ਬਾਹਰ ਖੜਾ ਲਿਆ ਤੇ ਹੁਣ ਕੁਛ ਕੁ ਮਿੰਟਾਂ ਦੇ ਵਿੱਚ ਚੱਲਣ ਦੀ ਤਿਆਰੀ ਆ। ਤੇ ਆਹ ਪੰਜਾਬ ਤੋਂ ਰਾਜਸਥਾਨ ਫੇਲ ਬੰਦਾ ਸਾਈਕਲ ਟੂਰ, ਤੇ ਸਾਈਕਲ ਟੂਰ ਕਰਦਿਆਂ ਨੂੰ ਅੱਜ ਆਪਣਾ ਭਾਈ ਨੌਵਾਂ ਦਿਨ ਆ ਤੇ ਘੁੰਮ ਰਹੇ ਆਪਾਂ ਪੂਰਾ ਰਾਜਸਥਾਨ। ਤੇ ਇਹੀ ਬਾਈ ਸੀਗਾ ਭਾਈ ਜਿਨ੍ਹਾਂ ਦੀ ਦੁਕਾਨ ਸੀਗੀ। ਤੇ ਠੀਕ ਹੈ ਬ్రో, ਬਹੁਤ ਧੰਨਵਾਦ।
फिर मिलेंगे कभी। ਠੀਕ ਹੈ ਜੀ। ਤੇ ਚੰਗੇ ਲੋਕ ਆ ਜੀ ਇੱਧਰ ਦੇ ਰਾਜਸਥਾਨ ਦੇ। ਰਹਿਣ ਲਈ ਆਪਾਂ ਜਗ੍ਹਾ ਭਾਲਦੇ ਹਾਂ ਤਾਂ ਕੋਈ ਚੱਕਰ ਨਹੀਂ ਹੁੰਦਾ, ਕਹਿੰਦੇ ਜਿੱਥੇ ਮਰਜ਼ੀ ਕਹਿੰਦਾ ਤੁਸੀਂ ਟੈਂਟ ਲਾ ਸਕਦੇ ਹੋ ਤੇ ਜਿੱਥੇ ਮਰਜ਼ੀ ਕਹਿੰਦਾ ਤੁਸੀਂ ਰਹਿ ਸਕਦੇ ਹੋ। ਚੱਲੀਏ ਮਿੱਤਰਾ ਫਿਰ ਹੁਣ? ਚੱਲ ਵੀ। ਬਾਈ ਨਾਲ ਕਰਕੇ ਮੇਲੇ ਗੇਲੇ ਤੇ ਕਰ ਲਿਆ ਜੀ ਅੱਜ ਆਪਣਾ ਸਫ਼ਰ ਸ਼ੁਰੂ, ਲੈ ਕੇ ਵਾਹਿਗੁਰੂ ਜੀ ਦਾ ਨਾਮ। ਆਪਣੇ ਸਫ਼ਰ ਦੇ ਅੱਜ ਇਹ ਪਹਿਲੇ ਪੈਡਲ ਨੇ ਤੇ ਸਾਈਕਲਾਂ ਦੇ ਮੂੰਹ ਸਿੱਧੇ ਕਰਤੇ ਆ ਜੀ ਰੋਡ ਵੱਲ, ਤੇ ਜਿਹੜਾ ਰੋਡ ਜਾਊਗਾ ਆ ਬਾਪ ਵੱਲ, ਤੇ ਜਿਹੜਾ ਅਗਲਾ ਸ਼ਹਿਰ ਆਊਗਾ ਜੀ, ਅੱਧਾ ਕੁ ਉਹ ਸ਼ਹਿਰ ਆ ਤੇ ਅੱਧਾ ਕੁ ਪਿੰਡ ਆ। ਤੇ ਸ਼ਹਿਰ ਵਾਲਾ ਮਾਹੌਲ ਹੀ ਆ ਉਸ ਪਿੰਡ ਦਾ, ਤੇ ਨਾਮ ਹੈਗਾ ਉਹਦਾ ਬਾਪ, ਜਿਹਦੀ ਤਕਰੀਬਨ ਇੱਥੋਂ ਦੂਰੀ ਹੈਗੀ ਆ 35 ਤੋਂ 40 ਕਿਲੋਮੀਟਰ ਦੇ ਵਿੱਚ ਵਿੱਚ। ਸਾਈਡ ਜਿਹੇ ਤੇ ਗੁੱਠ ਤੇ ਲੱਗਿਆ ਹੁੰਦਾ ਛੋਟਾ ਜਿਹਾ, ਤੇ ਉਹ ਭਾਈ 2-3 ਕਿਲੋਮੀਟਰ ਘੱਟ ਦੱਸ ਦਿੰਦਾ ਗਾ, ਤੇ ਜਿਹੜਾ ਵੱਡਾ ਬੋਰਡ ਲੱਗਿਆ ਹੁੰਦਾ ਗਾ ਉਹ 2-3 ਕਿਲੋਮੀਟਰ ਵੱਧ ਦੱਸ ਦਿੰਦਾ ਗਾ। ਤਾਂ ਕਰਕੇ ਐਡਾ ਕੋਈ ਇਹਨਾਂ ਦਾ ਖਾਸ ਪਤਾ ਨਹੀਂ ਲੱਗਦਾ। ਤੇ ਆਪਾਂ ਮੈਪ ਤੋਂ ਵੀ ਦੇਖਿਆ, ਮੈਪ ਵੀ ਥੋੜ੍ਹਾ ਮੋਟਾ ਘਟਾ ਵਧਾ ਦਿੰਦਾ ਹਰੇਕ ਫੋਨ ਤੋਂ। ਤੇ 35 ਤੋਂ 40 ਦੇ ਵਿਚਾਲੇ ਵਿਚਾਲੇ ਉਹਦੀ ਦੂਰੀ ਹੈਗੀ ਆ ਬਾਪ ਸ਼ਹਿਰ ਦੀ, ਤੇ ਉੱਥੇ ਚੱਲਾਂਗੇ ਜੀ ਆਪਾਂ ਅੱਜ। ਤੇ ਉੱਥੋਂ ਆਪਾਂ ਅੱਗੇ ਵੀ ਚੱਲਾਂਗੇ। ਵੈਸੇ ਆਪਣਾ ਟਾਰਗੇਟ ਇੱਥੋਂ ਕੁ ਤੱਕ ਦਾ ਹੀ ਆ ਵੀ ਇੱਥੇ ਟਾਈਮ ਨਾਲ ਪਹੁੰਚ ਜਾਂਗੇ ਤੇ ਰੋਟੀ ਪਾਣੀ ਜਿਹੜਾ ਉੱਥੇ ਜਾ ਕੇ ਖਾ ਲਾਂਗੇ। ਤੇ ਰਾਜਸਥਾਨ ਪਿੰਡ ਖਿਦਰਤ ਤੋਂ Fail Banda ਚੈਨਲ ਤੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਹਾਂ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਤੁਸੀਂ ਅੱਜ ਦੇ ਸਫ਼ਰਾਂ ਦੇ ਨਾਲ ਬਣੇ ਰਹੋ ਜੀ। ਜੋ ਵੀ ਕੁਛ ਰਾਹ ਦੇ ਵਿੱਚ ਆਇਆ ਤੇ ਤੁਹਾਨੂੰ ਜ਼ਰੂਰ ਆਪਾਂ ਦਿਖਾਉਂਦੇ ਜਾਵਾਂਗੇ। ਪਿੰਡਾਂ ਦੇ ਮਾਹੌਲ ਆਏ, ਪਿੰਡ ਦਿਖਾ ਦਾਂਗੇ, ਕੁਝ ਢਾਣੀਆਂ ਦੇ ਮਾਹੌਲ ਆਏ, ਢਾਣੀਆਂ ਦਿਖਾ ਦਾਂਗੇ, ਤੇ ਕੁਝ ਰੋਡਾਂ ਦੀਆਂ ਗੱਲਾਂ ਬਾਤਾਂ ਸਾਂਝੀਆਂ ਕਰਦੇ ਜਾਵਾਂਗੇ। ਤੇ ਜਿੱਥੇ ਤੁਸੀਂ ਵੀਡੀਓ ਦੇਖ ਰਹੇ ਹੋ ਤੇ ਅੰਗੂਠਾ ਭਾਈ ਉੱਥੇ ਨੱਪ ਦਿਓ ਤੇ ਹਾਈਪ ਜ਼ਰੂਰ ਕਰ ਦਿਆ ਕਰੋ ਜੀ। ਤੇ ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਕਿਉਂਕਿ ਆਪਾਂ ਸਾਰਾ ਰਾਜਸਥਾਨ ਘੁੰਮਣਾ ਗਾ ਜੀ। ਰਾਜਸਥਾਨ ਆਪਾਂ ਸਾਰਾ ਹੀ ਕਰਨਾ ਗਾ। ਕਮ ਸੇ ਕਮ ਆਪਾਂ ਲਾਉਣੇ ਆ 2.5 ਤੋਂ 3 ਮਹੀਨੇ। 2.5 ਤੋਂ 3 ਮਹੀਨਿਆਂ ਦੇ ਵਿੱਚ ਆਪਾਂ ਪੂਰਾ ਰਾਜਸਥਾਨ ਘੁੰਮਾਂਗੇ ਤੇ ਤੁਹਾਨੂੰ ਵੀ ਰਾਜਸਥਾਨ ਘੁਮਾਵਾਂਗੇ। ਸਾਈਕਲ ਚਲਾ ਕੇ ਆਪਾਂ 200 ਮੀਟਰ ਵੀ ਅਜੇ ਆਏ ਨਹੀਂ ਤੇ ਹਵਾ ਜ਼ਰੂਰ ਚੱਲੀ ਜਾਂਦੀ ਆ, ਪਰ ਅੰਦਰ ਸੇਕ ਲੱਗਣ ਲੱਗ ਗਿਆ। ਆ ਤੜਕੇ ਆ ਜੈਕਟ ਜਿਹੀ ਪਾ ਲਈ ਸੀ ਕਿਉਂਕਿ ਠੰਡੀ ਹਵਾ ਚੱਲੀ ਜਾਂਦੀ ਸੀ। ਤੇ ਸਵੇਰੇ ਸਵੇਰੇ ਤਾਂ ਵੈਸੇ ਹੀ ਠੰਡ ਹੁੰਦੀ ਆ, ਵੈਸੇ ਤਾਂ ਹੁਣ ਧੁੱਪ ਚੜ੍ਹ ਗਈ ਆ।
ਇਹ ਤੁਹਾਡੇ ਰਾਜਸਥਾਨ ਦੀ ਗਰਮੀ ਬਾਹਲੀ ਗੰਦੀ ਹੈ।
ਰਾਜਸਥਾਨ ਦੀ ਠੰਡ ਵੀ ਭੈੜੀ ਹੈ ਤੇ ਗਰਮੀ ਵੀ ਭੈੜੀ ਹੈ, ਦੋਨੇ ਕੰਮ ਉਸ ਹਿਸਾਬ ਨਾਲ ਹੋਣਾ ਚਾਹੀਦਾ ਹੈ, ਦੋਨਾਂ ਵਿੱਚ ਘੁਲ ਮਿਲ ਜੇ।
ਦੁਪਹਿਰੇ ਉਹ ਗਰਮੀ ਲੱਗਦੀ ਆ, ਰਾਤ ਨੂੰ ਠੰਡ ਲੱਗਦੀ ਆ, ਬੰਦਾ ਜਾਵੇ ਤੇ ਜਾਵੇ ਕਿੱਧਰ? ਆਹ ਜ਼ਰੂਰੀ ਹੈ ਜੀ, ਕੋਈ ਵੀ ਸਫ਼ਰ ਕਰਦਾ ਤੇ ਆਹ ਜ਼ਰੂਰੀ ਪਾਉਣੀ ਚਾਹੀਦੀ ਆ। ਇੱਕ ਤਾਂ ਬੰਦੇ ਦੇ ਦੂਰੋਂ ਪਛਾਣ ਆ ਜਾਂਦੀ ਹੈ। ਜੇ ਆਪਾਂ ਸਾਈਕਲ ਤੋਂ ਪਾਸੇ ਹੋ ਕੇ ਵੀ ਖੜ੍ਹੇ ਹੋਵਾਂਗੇ ਤੇ ਬੰਦਾ ਆਪਾਂ ਨੂੰ ਪਛਾਣ ਲੂਗਾ ਵੀ ਭਾਈ ਕੋਈ ਟਰੈਵਲ ਟਰੂਵਲ ਵਾਲਾ ਬੰਦਾ ਹੀ ਆ, ਜਿਹੜੇ ਹਿਸਾਬ ਨਾਲ ਇਹ ਜੈਕਟਾਂ ਪਾਈ ਫਿਰਦੇ ਆ। ਕਈ ਆਪਾਂ ਨੂੰ ਕੰਮ ਵਾਲਾ ਵੀ ਕਹਿੰਦੇ ਆ, ਭਾਈ ਕਿਹੜੀ ਸੰਸਥਾ 'ਚ ਲੱਗੇ ਹੋ, ਕਿਹੜਾ ਪ੍ਰਚਾਰ ਕਰਦੇ ਫਿਰਦੇ ਹੋ? ਪਰ ਆਪਾਂ ਸਮਝਾ ਦਿੰਦੇ ਨੇ, ਭਾਈ ਸਾਡੀ ਆਪਦੀ ਸੰਸਥਾ ਗੀ। ਰੋਟੀ ਪਾਣੀ ਕਿੱਥੇ ਖਾਣਾ ਜਾ ਕੇ?
ਬਾਪ ਹੀ ਰੁਕਾਂਗੇ।
ਠੀਕ ਹੈ ਬਾਈ, ਰੋਟੀ ਪਾਣੀ ਕਹਿੰਦੇ ਮੁੰਡਾ ਬਾਪ ਹੀ ਜਾ ਕੇ ਖਾਵਾਂਗੇ। ਪਾਣੀ ਪੀ ਲਾਂ ਭੋਰਾ ਮੈਂ ਯਾਰ। ਕੈਮਰਾ ਬੰਦ ਕਰ ਦਿਓ। ਵਧੀਆ ਸਫ਼ਰ ਦਾ ਸੋਹਣਾ ਨਵੇੜਾ ਚੱਲੀ ਜਾਂਦਾ ਗਾ। ਤੇ ਬਾਪ ਸ਼ਹਿਰ ਆਪਣੇ ਤੋਂ ਰਹਿ ਗਿਆ ਜੀ 12 ਕਿਲੋਮੀਟਰ। ਤੇ ਰੋਡ ਹੈਗਾ ਇਹ ਨੈਸ਼ਨਲ ਹਾਈਵੇ 11। ਤੇ ਇਹ ਰੋਡ ਬੜਾ ਮਸ਼ਹੂਰ ਹੈ ਜੀ। ਤੇ ਜਿਹੜੇ ਪਾਸੇ ਨੂੰ ਇਹ ਰੋਡ ਜਾਂਦਾ ਗਾ, ਉਹ ਵੀ ਸਥਾਨ ਬਹੁਤ ਮਸ਼ਹੂਰ ਆ ਰਾਜਸਥਾਨ ਦੇ ਵਿੱਚ। ਤੇ ਉਹ ਸਥਾਨ ਦਾ ਨਾਮ ਹੈਗਾ ਜੀ ਰਾਮਦੇਵਰਾ। ਆਪਣੇ ਪੰਜਾਬ ਤੋਂ ਵੀ ਬਹੁਤ ਜਾਂਦੇ ਨੇ ਜੀ, ਤੇ ਰਾਜਸਥਾਨ ਤੋਂ, ਹਰਿਆਣਾ ਤੋਂ ਬਹੁਤ ਜਿਹੜੇ ਸ਼ਰਧਾਲੂ ਇਸ ਸੜਕ ਤੇ ਸਫ਼ਰ ਕਰਦੇ ਨੇ। ਕਈ ਇਸ ਸੜਕ ਤੇ ਪੈਦਲ ਯਾਤਰਾ ਕਰਦੇ ਨੇ ਤੇ ਕਈ ਮੋਟਰਸਾਈਕਲ ਗੱਡੀਆਂ ਤੇ ਵੀ ਆਉਂਦੇ ਨੇ। ਤੇ ਆਪਾਂ ਵੀ ਇਸ ਸੜਕ ਤੇ ਸਫ਼ਰ ਕਰੀ ਜਾਂਦੇ ਹਾਂ। ਆਪਾਂ ਨੂੰ ਵੀ ਭਾਈ ਪੁੱਛਦੇ ਆ ਹਨਾ ਵੀ ਤੁਸੀਂ ਰਾਮਦੇਵਰਾ ਵੱਲ ਨੂੰ ਚੱਲੇ ਹੋ, ਤੇ ਆਪਣਾ ਜਵਾਬ ਹਾਂਜੀ ਦੇ ਵਿੱਚ ਹੀ ਹੁੰਦਾ, ਕਿਉਂਕਿ ਚੱਲੇ ਤਾਂ ਆਪਾਂ ਉੱਧਰ ਹੀ ਆ, ਪਰ ਆਪਣਾ ਮੇਨ ਹੈ ਨਹੀਂ ਗਾ ਵੀ ਇਕੱਲਾ ਰਾਮਦੇਵਰਾ ਹੀ ਜਾਣਾ ਹਨਾ। ਆਪਾਂ ਪੂਰਾ ਰਾਜਸਥਾਨ ਦਾ ਟੂਰ ਕਰਨਾ ਗਾ, ਆਪਾਂ ਘੁੰਮਣਾ ਪੂਰਾ ਰਾਜਸਥਾਨ, ਰਾਜਸਥਾਨ ਦੇ ਪਿੰਡਾਂ ਦੇ ਮਾਹੌਲ, ਬਾਰਡਰਾਂ ਦੇ ਪਿੰਡਾਂ ਦੇ ਮਾਹੌਲ, ਤੇ ਜਿਹੜੇ ਆਪਣੇ ਅਖੀਰਲੇ ਪਿੰਡ ਪੈ ਜਾਂਦੇ ਆ ਬਾਰਡਰ ਤੇ, ਪਰਲੇ ਪਾਸੇ ਪਾਕਿਸਤਾਨ ਹੋਵੇ ਤੇ ਉਰਲੇ ਪਾਸੇ ਆਪਣਾ ਭਾਰਤ ਹੋਵੇ, ਤੇ ਗੱਲਾਂ ਫਿਰ ਬਾਰਡਰਾਂ ਦੀਆਂ ਹੁੰਦੀਆਂ ਨੇ। ਆਪਾਂ ਉਹ ਕੁਛ ਘੁੰਮਣ ਆਏ ਆ ਜੀ ਰਾਜਸਥਾਨ ਦੇ ਵਿੱਚ। ਤੇ ਆਪਣਾ ਫਿਰ ਜਵਾਬ ਇਹੀ ਹੁੰਦਾ ਵੀ ਭਾਈ ਚੱਲੇ ਤਾਂ ਅਸੀਂ ਰਾਮਦੇਵਰਾ ਵੱਲ ਨੂੰ ਹੀ ਆ ਤੇ ਅਸੀਂ ਪੂਰਾ ਰਾਜਸਥਾਨ ਘੁੰਮਣਾ ਗਾ। ਤੇ ਬਾਈ ਬੜੇ ਹੈਰਾਨ ਹੁੰਦੇ ਆ ਵੀ ਭਾਈ ਸਾਈਕਲ ਤੇ ਤੁਸੀਂ ਤੁਰੇ ਕਿਵੇਂ ਫਿਰਦੇ ਹੋ?
ਤੇ ਬਾਈ ਕਹਿੰਦਾ ਬਹੁਤ ਔਖਾ ਨਾ ਇਦਾਂ। ਤੇ ਪਰ ਬਈ ਜਿਵੇਂ ਆਪਾਂ ਹੁਣ ਆਦਤ ਜਿਹੀ ਪਾ ਲਈ ਆ ਸਾਈਕਲ ਚਲਾਉਣ ਦੀ, ਆਪਣਾ ਕੰਮ ਹੀ ਇਹੋ ਆ, ਕਿੱਤਾ ਹੀ ਜਦੋਂ ਇਹ ਆ, ਜਦੋਂ ਆਪਾਂ ਕਿਸੇ ਕੰਮ ਨੂੰ ਕਿੱਤਾ ਮੰਨ ਲੈਂਦੇ ਆ ਵੀ ਨਹੀਂ ਇਹ ਆਪਾਂ ਕਰਨਾ ਹੀ ਕਰਨਾ ਗਾ, ਤੇ ਉਸ ਕੰਮ ਦੇ ਵਿੱਚ ਫਿਰ ਬਾਈ ਸਵਾਦ ਜਿਹਾ ਆਉਣ ਲੱਗ ਜਾਂਦਾ ਹੈਗਾ। ਜਿਵੇਂ ਹੁਣ ਆਪਾਂ ਸਾਈਕਲ ਚਲਾਉਣੇ ਆ ਤੇ ਆਪਾਂ ਨੂੰ ਹੁਣ ਇਦਾਂ ਲੱਗਦਾ ਵੀ ਬਾਈ ਆਪਣਾ ਸਾਰਾ ਕੁਝ ਇਹੀ ਆ, ਸਾਈਕਲ ਹੀ ਆ। ਤੇ ਇਹੀ ਗੱਲ ਆ ਜੀ, ਜੋ ਵੀ ਆਪਾਂ ਕੋਈ ਕੰਮ ਕਰਨਾ ਗਾ, ਉਹਨੂੰ ਕੰਮ ਮੰਨ ਕੇ ਨਹੀਂ, ਉਹਨੂੰ ਆਪਣਾ ਸਾਰਾ ਕੁਝ ਦੇ ਕੇ ਉਸ ਕੰਮ ਨੂੰ ਕਰਨਾ ਚਾਹੀਦਾ ਗਾ, ਜੋ ਕਿ ਆਪਣਾ ਉਹਦੇ ਵਿੱਚ ਇੰਟਰਸਟ ਬਣੇ, ਹਨਾ, ਆਪਾਂ ਨੂੰ ਅੰਦਰੋਂ ਜੀ ਕਰੇ ਵੀ ਇਹ ਕੰਮ ਆਪਾਂ ਕਰਨਾ ਹੀ ਕਰਨਾ ਗਾ, ਤੇ ਫਿਰ ਉਹ ਕੰਮ ਸਿਰੇ ਤੱਕ ਵੀ ਜਾਂਦਾ ਹੁੰਦਾ ਗਾ ਤੇ ਉਸ ਕੰਮ ਦੇ ਵਿੱਚ ਫਿਰ ਚਿੱਤ ਵੀ ਬਹੁਤ ਲੱਗਦਾ ਹੁੰਦਾ ਗਾ। ਜਿਵੇਂ ਹੁਣ ਆਪਣਾ ਚਿੱਤ ਲੱਗਦਾ ਗਾ ਜੀ, ਗਰਮੀ ਬੇਸ਼ੱਕ ਹੈਗੀ ਆ ਰਾਜਸਥਾਨ ਦੀ, ਪਰ ਡੋਲਦੇ ਨਹੀਂ ਆਪਾਂ, ਕਿਉਂਕਿ ਆਪਣਾ ਹੁਣ ਚਿੱਤ ਕਰਦਾ ਗਾ ਵੀ ਸਾਈਕਲ ਆਪਾਂ ਚਲਾਈ ਜਾਈਏ, ਚਲਾਈ ਜਾਈਏ ਤੇ ਚਲਾਈ ਜਾਈਏ। ਆਸੇ-ਪਾਸੇ ਕੁਛ ਵੀ ਨਹੀਂ ਹੈ ਜੀ, ਇਕੱਲੇ ਆਹ ਖਾਲੀ ਪਏ ਟਿੱਬੇ ਹੀ ਆ ਤੇ ਟਿੱਬਿਆਂ ਦੇ ਉੱਪਰ ਬਸ ਆਹ ਕਿੱਕਰ, ਆਹੀ ਕੁਛ ਦੇਖਣ ਨੂੰ ਮਿਲਦਾ ਹੈਗਾ। ਤੇ ਖੈਰ, ਸਫ਼ਰ ਸੋਹਣਾ ਚੱਲ ਰਿਹਾ ਜੀ ਆਪਣਾ। ਬੋਰਡ ਤੇ ਸਾਹਮਣੇ ਲਿਖਿਆ ਹੋਇਆ ਹੈਗਾ ਜੀ ਬਾਪ, ਤੇ ਇਹ ਆ ਗਿਆ ਜੀ ਬਾਪ ਸ਼ਹਿਰ। ਪਿੰਡ ਵੀ ਕਹਿ ਦਿੰਦੇ ਆ ਤੇ ਸ਼ਹਿਰ ਵੀ ਕਹਿ ਦਿੰਦੇ ਆ। ਪਿੰਡ ਥੋੜ੍ਹਾ ਪਾਸੇ ਪੈ ਜਾਂਦਾ ਗਾ। ਉਹੀ ਫਾਂਟੇ ਵਾਲੀ ਗੱਲ ਆ ਗਈ ਜੀ। ਇਹ ਚੌਰਾਹਾ ਗਾ ਤੇ ਮਾਰਕੀਟ ਵਾਹਵਾ ਵੱਡੀ ਆ, ਤਾਂ ਕਰਕੇ ਭਾਈ ਇਹਨੂੰ ਸ਼ਹਿਰ ਵੀ ਕਹਿ ਦਿੰਦੇ ਆ। ਤੇ ਰੋਟੀ ਪਾਣੀ ਖਾਣੀ ਆ ਮਿੱਤਰਾ? ਲੱਗੀ ਪਈ ਆ ਭੁੱਖ? ਉਹ ਸਾਹਮਣੇ ਹੈਗਾ ਬਾਬਾ ਰਾਮਦੇਵ ਹੋਟਲ। ਤੇ ਗਰਮੀ ਭਾਈ ਅੱਜ ਹੈਗੀ ਆ, ਹਵਾ ਚੱਲੀ ਜਾਂਦੀ ਆ, ਫੇਰ ਵੀ ਗਰਮੀ ਜਿਹੜੀ ਲੱਗੀ ਜਾਂਦੀ ਆ ਅੱਜ। ਤੇ ਖਾਂਦੇ ਭਾਈ ਰੋਟੀ ਪਾਣੀ, ਹਨਾ, ਤੇ ਐਦੂੰ ਗਾਹਾਂ ਆਪਾਂ ਜਾਣਾ ਗਾ ਫਲੋਦੀ। ਰੋਟੀ ਪਾਣੀ ਖਾ ਕੇ ਸੈੱਟ ਜਿਹਾ ਹੋ ਕੇ ਤੇ ਫੇਰ ਆਪਾਂ ਅੱਗੇ ਦਾ ਸਫ਼ਰ ਸ਼ੁਰੂ ਕਰਾਂਗੇ ਫਲੋਦੀ ਵੱਲ ਦਾ, ਕਿਉਂਕਿ ਫਲੋਦੀ ਵੀ ਇੱਥੋਂ ਕੋਈ ਜ਼ਿਆਦਾ ਨਹੀਂ ਆ। ਹਾਂਜੀ, ਫਲੋਦੀ ਦਾ ਵੀ ਇੱਥੋਂ 33-34 ਕਿਲੋਮੀਟਰ ਰਹਿ ਗਿਆ ਗਾ। ਇੱਕ ਇਹਦਾ ਲੈਵਲ ਕੱਢਣਾ ਪੈਂਦਾ ਹੈਗਾ, ਕਿੱਥੇ ਖੜੂਗਾ। ਹਾਂ, ਤੁਰ ਪਏ ਆਂ ਜੀ ਰੋਟੀ ਪਾਣੀ ਖਾ ਕੇ ਫਿਰ ਆਪਣੇ ਸਫ਼ਰਾਂ ਵੱਲ ਨੂੰ। ਤੇ ਹੁਣ ਆਪਾਂ ਸਫ਼ਰ ਕਰ ਰਹੇ ਹਾਂ। ਹਾਂਜੀ, ਆ ਜਾ ਮਿੱਤਰ, ਆ ਜਾ, ਆ ਜਾ, ਕੀ ਕਹਿਣਾ?
मैं पंजाब बठिंडा से हूँ।
अच्छा, कहाँ जा रहे हो?
मैं पूरा राजस्थान घूम रहा हूँ। क्या नाम है आपका?
मेरा नाम मलदीन। मलदीन।
मलदीन, क्या करते हो?
जाली पे पौधों की।
पौधों मतलब खेती करते हो?
नहीं, ये रोड पर लगे हुए हैं।
अच्छा, रोड पे जो ये दरख्त लगे हुए हैं?
हाँ।
इसको क्या करते हो आप?
इसकी रक्षा करता हूँ।
इसकी रक्षा करते हो आप सरकारी संस्था के?
हाँ।
ठीक है, चलो धन्यवाद, आपने मेरे लिए टाइम निकाला।
यहाँ कहाँ जा रहे हो?
मैं फलोदी जा रहा हूँ।
फलोदी से आगे?
रामदेवरा। ठीक है, धन्यवाद जी।
Insta ID?
Insta ID मेरा Fail Banda के नाम से है।
वीडियो चाढ़ते हो?
हाँ, वीडियो चाढ़ते हैं। वीडियो हम यूट्यूब पे डालते हैं। इंस्टा भी ले लो और यूट्यूब भी ले लो। इंस्टा पे रीलें आती हैं। ਲਿਆਓ ਜੀ। ਭਾਈ ਨੇ ਫੋਨ ਹੀ ਫੜਾਤਾ, ਕਹਿੰਦੇ ਵੀ ਕੱਢ ਦੇ ਫੇਲ ਬੰਦਾ, ਕਰ ਦਈਏ ਪਾਸ ਬੰਦੇ ਨੂੰ ਫਿਰ।
घर से रवाना कितने दिन हो?
हाँ जी?
घर से।
घर से आज मेरे को नौवां दिन है।
अभी फलोदी रुकोगे?
हाँ, फलोदी रोकेंगे हम। अरे, ये किधर भाग गया आपका यूट्यूब? बस आ गया, आ गया। ये लो, Fail Banda vlogs, subscribe कर लो इसको, ठीक है?
ये आप ही?
हाँ, ये मैं ही हूँ। ठीक है जी, इसी नाम से मेरा इंस्टाग्राम चैनल है, ठीक है, वो भी फॉलो कर लेना। ठीक है जी, शुक्रिया।
फॉलो कर।
ਜ਼ਰੂਰ ਬੈਕ ਫੋਲੋ ਕਰੂੰਗਾ, ਸ਼ੁਕਰੀਆ। ਤੇ ਹੁਣ ਆਪਾਂ ਕਰ ਰਹੇ ਹਾਂ ਜੀ ਸਫ਼ਰ ਫਲੋਦੀ ਵੱਲ ਦਾ। ਤੇ ਫਲੋਦੀ ਆਪਣੇ ਕੋਲੋਂ 30 ਕੁ ਕਿਲੋਮੀਟਰ ਰਹਿ ਗਿਆ ਗਾ ਤੇ ਬਾਪ ਸ਼ਹਿਰ ਆਪਣੇ ਤੋਂ ਪਿੱਛੇ 4 ਕਿਲੋਮੀਟਰ ਰਹਿ ਗਿਆ ਗਾ। ਤੇ ਕੁਝ ਗੱਲਾਂ ਬਾਤਾਂ ਸੀਗੀਆਂ ਜੀ ਪੁਰਾਤਨ ਸਮੇਂ ਦੀਆਂ ਰਾਜਸਥਾਨ ਦੀਆਂ, ਵੀ ਇਹਦਾ ਰਾਜਸਥਾਨ ਨਾਮ ਕਿਵੇਂ ਪਿਆ ਤੇ ਪਹਿਲਾਂ ਵਾਲਾ ਇਹਦਾ ਨਾਮ ਕੀ ਸੀਗਾ, ਤੇ ਉਹ ਸਾਰੀ ਗੱਲਬਾਤ ਆਪਾਂ ਕਰਦੇ ਹਾਂ। ਸਫ਼ਰਾਂ ਦੇ ਵਿੱਚ ਹੀ ਹੋ ਜਾਏ ਤਾਂ ਵਧੀਆ ਗੱਲ ਹੈ। ਰਾਜਸਥਾਨ ਦਾ ਪੁਰਾਣਾ ਨਾਮ ਰਾਜਪੂਤਾਨਾ ਸੀ। ਇੱਥੇ ਰਾਜਪੂਤ ਰਾਜਿਆਂ ਦੀ ਹਕੂਮਤ ਰਹੀ ਹੈ ਜੀ ਉਹਨਾਂ ਸਮਿਆਂ ਦੇ ਵਿੱਚ, ਜਿਨ੍ਹਾਂ ਸਮਿਆਂ ਦੀ ਆਪਾਂ ਤੁਹਾਡੇ ਨਾਲ ਗੱਲ ਸਾਂਝੀ ਕਰ ਰਹੇ ਹਾਂ। ਇੱਥੇ ਇੰਦਰਾਵਤੀ, ਅਭੀਰ, ਮੀਨਾ, ਗੁੱਜਰ ਤੇ ਰਾਜਪੂਤ ਵਰਗੀਆਂ ਜਾਤੀਆਂ ਰਹਿੰਦੀਆਂ ਸੀਗੀਆਂ। ਤੇ ਰਾਜਪੂਤ ਸਾਹਸ, ਇੱਜ਼ਤ ਤੇ ਯੁੱਧ ਲਈ ਬਹੁਤ ਮਸ਼ਹੂਰ ਸੀਗੇ ਜੀ ਉਹਨਾਂ ਸਮਿਆਂ ਦੇ ਵਿੱਚ। ਤੇ ਬਾਅਦ ਵਿੱਚ ਇਹਨਾਂ ਦਾ ਟਕਰਾਅ ਹੋਇਆ ਸੀਗਾ ਮਹਾਰਾਣਾ ਪ੍ਰਤਾਪ ਜੀ ਨਾਲ। ਮਹਾਰਾਣਾ ਪ੍ਰਤਾਪ ਜੀ ਨੇ ਮੁਗਲ ਹਕੂਮਤ ਬਾਦਸ਼ਾਹ ਅਕਬਰ ਨਾਲ ਹਲਦੀ ਘਾਟੀ ਦੀ ਲੜਾਈ ਲੜੀ ਸੀਗੀ ਤੇ ਜਿਹਦੇ ਵਿੱਚ ਮਹਾਰਾਣਾ ਪ੍ਰਤਾਪ ਜੀ ਨੇ ਜਿੱਤ ਹਾਸਲ ਕੀਤੀ ਸੀਗੀ। ਤੇ ਅੰਗਰੇਜ਼ਾਂ ਸਮੇਂ ਫਿਰ ਰਾਜਪੂਤਾਨਾ ਉਹਨਾਂ ਦੇ ਅਧੀਨ ਆ ਗਿਆ ਸੀਗਾ, ਮਹਾਰਾਣਾ ਪ੍ਰਤਾਪ ਜੀ ਦੇ ਅਧੀਨ। ਤੇ 1949 ਦੇ ਵਿੱਚ ਇਸ ਰਾਜਪੂਤਾਨਾ ਦਾ ਨਾਮ ਰੱਖਿਆ ਸੀਗਾ ਜੀ ਰਾਜਸਥਾਨ।
ਤੇ ਇਹ ਵਾਲੀ ਪੁਰਾਣੀ ਕਹਾਣੀ ਸੀਗੀ ਜੀ ਰਾਜਸਥਾਨ ਦੀ। ਤੇ ਸਫ਼ਰ ਵੀ ਹੁਣ ਸੋਹਣਾ ਨਿਬੜ ਰਿਹਾ ਹੈਗਾ, ਕਿਉਂਕਿ ਜਿਹੜੀ ਗਰਮੀ ਘਟ ਗਈ ਹੈ। ਪਹਿਲਾਂ ਗਰਮੀ ਸੀਗੀ ਤੇ ਹੁਣ ਜਿਵੇਂ ਜਿਵੇਂ ਭਾਈ ਸੂਰਜ ਢਲਦਾ ਜਾ ਰਿਹਾ ਹੈਗਾ ਤੇ ਉਵੇਂ ਉਵੇਂ ਠੰਡਕ ਜੀ ਆ ਰਹੀ ਹੈ। ਤੇ ਹੁਣ ਫਲੋਦੀ ਆਪਣੇ ਤੋਂ ਰਹਿ ਗਿਆ ਜੀ 18 ਕਿਲੋਮੀਟਰ। ਗੱਲਾਂ ਬਾਤਾਂ ਕਰਦਿਆਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਇਹ ਸਫ਼ਰ ਕਦੋਂ ਨਿਬੜ ਗਿਆ। ਤੇ ਆਸੇ-ਪਾਸੇ ਦਾ ਮਾਹੌਲ ਦਾ ਵੀ ਹੁਣ ਠੀਕ ਆ। ਪਹਿਲਾਂ ਤਾਂ ਇਕੱਲੇ ਟਿੱਬੇ ਜਿਹੇ ਹੀ ਆ ਰਹੇ ਸੀਗੇ, ਕੁਛ ਵੀ ਜਿਹੜਾ ਆਸੇ-ਪਾਸੇ ਦੇਖਣ ਨੂੰ ਮਿਲਦਾ ਨਹੀਂ ਸੀਗਾ ਇੰਨਾ, ਇਕੱਲੇ ਖੁੱਲ੍ਹੇ ਮੈਦਾਨ ਹੀ ਪਏ ਸੀਗੇ। ਤੇ ਹੁਣ ਆਸੇ-ਪਾਸੇ ਘਰ ਵੀ ਆਉਣ ਲੱਗ ਗਿਆ ਤੇ ਹਰਿਆਲੀ ਵੀ ਦਿਖ ਰਹੀ ਹੈ। ਵੇਲਾ ਸ਼ਾਮ ਦਾ ਹੋ ਗਿਆ ਜੀ ਤੇ ਸੂਰਜ ਹੋਣੀ ਵੀ ਕਹਿ ਗਿਆ ਸਤਿ ਸ੍ਰੀ ਅਕਾਲ। ਤੇ ਬਹੁਤ ਧੰਨਵਾਦ ਜੀ। ਸੂਰਜ ਸਾਹਿਬ ਜੀ ਛਿਪੇ ਆ ਤੇ ਠੰਡ ਹੋਈ ਆ ਪੂਰਾ ਕੋਈ। ਆਸੇ-ਪਾਸੇ ਫਿਰ ਉਹੀ ਮਾਹੌਲ ਆ ਗਿਆ ਜੀ ਵੀ ਇਕੱਲੇ ਆਹ ਕਿੱਕਰ ਹੀ ਦਿਖ ਰਹੇ ਆ, ਹੋਰ ਕੁਝ ਨਹੀਂ ਦਿਖਦਾ। ਤੇ ਮੌਸਮ ਠੰਡਾ ਤੇ ਹੁਣ ਸਾਈਕਲ ਚਲਾਉਣ ਦਾ ਚਿੱਤ ਕਰ ਰਿਹਾ ਹੈਗਾ ਵੀ ਸਾਈਕਲ ਦਾ ਇਧਰਲੇ ਪਾਸਿਓਂ ਅੱਠਵਾਂ ਕਰ ਲਈਏ ਤੇ ਇਧਰਲੇ ਪਾਸਿਓਂ ਤੀਜਾ ਕਰ ਲਈਏ ਤੇ ਫਿਰ ਨੀਵੀਂ ਪਾ ਕੇ ਖਿੱਚੀ ਚੱਲੀਏ ਸਾਈਕਲ। ਤੇ ਭੋਰਾ ਕੁ ਗਾਣਾ ਸੁਣ ਲਈਏ ਜੀ, ਸਵੇਰ ਦੇ ਅੱਜ ਆਪਾਂ ਸੁਣੇ ਨਹੀਂ। ਸੁਣਾ ਦੇ ਗਾਣਾ ਗੁਣਾ ਸਾਨੂੰ ਕੋਈ। ਤੱਕਣ ਦੇ। ਆਏ ਹਾਏ ਹਾਏ, ਮੱਚਣ ਦੇ। ਛੱਡਿਆ, ਛੱਡ ਤੇ ਤਖਤ ਹਜ਼ਾਰੇ, ਛਾ ਜਾਂਦੇ ਨੇ ਸਾਰੇ। ਵਾਹ ਜੀ ਵਾਹ। ਤੇ ਗਾਣੇ ਭਾਈ ਬੜੇ ਵਧੀਆ ਲਾ ਰੱਖੇ ਆ ਠੰਡੇ ਠੰਡੇ ਜਿਹੇ, ਤੇ ਠੰਡੇ ਠੰਡੇ ਜਿਹੇ ਪੈਡਲ ਵੱਜੀ ਜਾਂਦੇ ਆਪਣੇ ਕੋਲੋਂ। ਤੇ ਫਲੋਦੀ ਸ਼ਹਿਰ ਆਪਣੇ ਤੋਂ 10 ਕਿਲੋਮੀਟਰ ਰਹਿ ਗਿਆ ਜੀ। ਤੇ ਦੇਖਦੇ ਆ ਕੋਈ ਰਾਹ ਦੇ ਵਿੱਚ ਪੈਟਰੋਲ ਪੰਪ ਮਿਲ ਜੇ ਹਨਾ, ਤੇ ਲਾ ਲਾਂਗੇ ਟੈਂਟ ਫਿਰ, ਕਿਉਂਕਿ ਜਦੋਂ ਆਪਾਂ ਸ਼ਹਿਰ ਦੇ ਵਿੱਚ ਵੜ ਜਾਂਗੇ ਤੇ ਫਿਰ ਰਹਿਣ ਲਈ ਜਗ੍ਹਾ ਥੋੜ੍ਹੀ ਜਿਹੀ ਮੁਸ਼ਕਲ ਹੋ ਜਾਂਦੀ ਹੈ, ਕਿਉਂਕਿ ਸ਼ਹਿਰਾਂ ਦੇ ਵਿੱਚ ਥੋੜ੍ਹੀ ਜਿਹੀ ਘੱਟ ਹੁੰਦੀ ਹੈ ਥਾਂ, ਤੇ ਤਾਂ ਕਰਕੇ ਫਿਰ ਪੈਟਰੋਲ ਵੀ ਪੰਪ ਵੀ ਉਨੀ ਕੁ ਜਗ੍ਹਾ ਦੇ ਵਿੱਚ ਬਣੇ ਹੁੰਦੇ ਆ, ਤੇ ਫਿਰ ਉਹ ਰਹਿਣ ਲਈ ਨਾਂਹ ਕਰ ਦਿੰਦੇ ਆ। ਜੇ ਕੋਈ ਰੋਡ ਤੇ ਪੈਟਰੋਲ ਪੰਪ ਆਉਂਦਾ ਹੈਗਾ ਤੇ ਉਹ ਤਾਂ ਫਿਰ ਕਾਫੀ ਜਗ੍ਹਾ ਦੇ ਵਿੱਚ ਹੁੰਦਾ ਹੈਗਾ, ਉੱਥੇ ਕਹਿ ਵੀ ਦਿੰਦੇ ਆ ਭਾਈ ਵੀ ਰਹਿ ਲਓ ਹਨਾ ਤੁਸੀਂ, ਕੋਈ ਚੱਕਰ ਨਹੀਂ ਆਪਾਂ ਨੂੰ। ਤੇ ਦੇਖਦੇ ਹਾਂ, ਆਸੇ-ਪਾਸੇ ਝਾਤ ਮਾਰਦੇ ਜਾਂਦੇ ਆ। ਬੇਲੀ ਨੇ ਸਾਈਕਲ ਥੋੜ੍ਹਾ ਤੇਜ਼ ਕਰ ਲਿਆ, ਆਪਾਂ ਵੀ ਪਾ ਦਿੰਦੇ ਆ ਫਿਰ ਅੱਠਵਾਂ ਗੇਅਰ। ਚਲੋ ਜੀ, ਇਹਨੂੰ ਐ ਨਹੀਂ ਪਤਾ ਮੈਂ ਕਿੱਥੇ ਕਿੱਥੇ ਸਾਈਕਲ ਚਲਾ ਕੇ ਆਇਆ ਹੈਗਾ। ਇਹ ਚਲਾ ਕੇ ਤਾਂ ਇਹ ਵੀ ਨਾਲ ਹੀ ਆਇਆ ਹੈਗਾ, ਪਰ ਮੈਂ ਥੋੜ੍ਹਾ ਤੇਜ਼ ਚਲਾਉਣਾ ਇਹਨਾਂ ਨਾਲੋਂ। ਭੱਜ ਮਿੱਤਰਾ, ਕਿੱਥੇ ਭੱਜੇਗਾ?
ਚੱਲ ਚੱਲ ਚੱਲ, ਕੀ ਹੋ ਗਿਆ? ਕੀ ਹੋ ਗਿਆ? ਬੜਾ ਤੇਜ਼ ਲੈ ਕੇ ਆਇਆ ਸੀਗਾ। ਪੁੱਛ ਲਈਏ ਕਿਸੇ ਪੈਟਰੋਲ ਪੰਪ ਤੇ, ਆਸੇ ਪਾਸੇ ਝਾਤ ਮਾਰ, ਪੁੱਛ ਲਈਏ ਕਿਸੇ ਪੈਟਰੋਲ ਪੰਪ ਤੇ।
ਨੱਪੀ ਆ ਬਸ, ਤਾਂ ਹੀ ਪੈਡਲ ਤੇਜ਼ ਹੋ ਗਿਆ।
ਕਿਵੇਂ?
ਰਾਤ ਦੇ ਰਹਿਣ ਵਾਸਤੇ ਟਿਕਾਣਾ ਆਪਣਾ ਵਧੀਆ ਮਿਲਿਆ ਹੋਇਆ, ਟੈਨਸ਼ਨ ਫ੍ਰੀ ਰਹਿ, ਖਿੱਚੀ ਆ ਬਸ।
ਮਤਲਬ?
ਫਲੋਦੀ ਸ਼ਹਿਰ ਜਾ ਕੇ ਬ੍ਰੇਕਾਂ ਮਾਰਨੀਆਂ ਹੁਣ, ਨੇੜੇ ਤੇੜੇ ਮਾਰਨੀਆਂ ਨਹੀਂ।
ਅੱਛਾ ਜੀ।
ਹੋਰ।
ਕਿਉਂ, ਫਲੋਦੀ ਸ਼ਹਿਰ ਇਹੋ ਜਿਹਾ ਕੀ ਆ ਜਿਹੜਾ ਉੱਥੇ ਸਾਨੂੰ ਆਪਣਾ ਟਿਕਾਣਾ ਮਿਲ ਜੂਗਾ? ਕੀ ਗੱਲਬਾਤ ਹੋਈ ਆ ਕਿਸੇ ਨਾਲ?
ਗੱਲਬਾਤ ਕੀ, ਵਿਚਰਿਆ ਵਾ ਫਲੋਦੀ ਸ਼ਹਿਰ ਦੇ ਵਿੱਚ।
ਹਾਂ, ਪਰ ਤੂੰ ਕੰਮ ਕਰਦਾ ਹੁੰਦਾ ਸੀ ਨਾ ਫਲੋਦੀ ਸ਼ਹਿਰ। ਇਹ ਭਾਈ ਟੇਲਰ ਸਾਹਿਬ ਵੀ ਆ, ਜੇ ਕਿਸੇ ਨੇ ਕੁੜਤਾ ਕੜਤਾ ਬਣਾਉਣਾ ਤਾਂ ਫੋਨ ਲਾ ਲਿਓ ਇਹਨੂੰ। ਕਿਵੇਂ, ਕਿਸੇ ਦੇ ਰੂਮ ਰਾਮ ਚ ਰਹਿਣਾ ਕਿ ਕੀ ਗੱਲਬਾਤ ਆ?
ਜਿੱਥੇ ਕੰਮ ਕਰਦੇ ਸੀ ਉੱਥੇ ਚੱਲੇ ਆ ਹੁਣ ਇੱਕ ਵਾਰੀ।
ਅੱਛਾ।
ਬਾਕੀ ਬਾਅਦ ਚ ਦੇਖਦੇ ਆ। ਐਕਸ਼ਨ ਵੀਡੀਓ ਕੱਟ, ਉੱਥੇ ਜਾ ਕੇ ਮਿਲਦੇ ਆ। ਸਤਿ ਸ੍ਰੀ ਅਕਾਲ।
ਭਾਈ ਰਾਤ ਨੂੰ ਐਵੇਂ ਕਾਲੇ ਹਨੇਰੇ 'ਚ ਰੋਲੀ ਨਾ ਫਿਰੀ ਸਾਨੂੰ।
ਨਹੀਂ ਨਹੀਂ।
ਕਿਤੇ ਰਾਜਸਥਾਨ ਦੇ ਵਿੱਚ ਆ ਕੇ ਸਾਨੂੰ ਸੜਕਾਂ ਤੇ ਪਾ ਦੇ। ਵੈਸੇ ਸੜਕਾਂ ਦੇ ਵਿੱਚ ਤਾਂ ਆਪੇ ਪੈਂਦੇ ਹੀ ਹੁੰਨੇ ਆ, ਤੇ ਕਿਤੇ ਫਿਰ ਆਪਦੇ ਸਟੇਟ ਦੇ ਵਿੱਚ ਹੀ ਤੂੰ ਥੂ ਕਰਾ ਦੇ। ਹੈਂ? ਨਹੀਂ ਕਰਾਉਂਦਾ? ਠੀਕ ਹੈ ਜੀ।
ਜੀ ਆਇਆਂ ਨੂੰ, ਜੀ ਆਇਆਂ ਨੂੰ।
ਜੀ ਆਇਆਂ ਨੂੰ। ਤੇ ਭਾਈ ਟਿਕਾਣਾ ਕਹਿੰਦੇ ਮਿਲਿਆ ਹੋਇਆ ਆਪਾਂ ਨੂੰ। ਇੱਥੇ ਕੰਮ ਕਰਦਾ ਹੁੰਦਾ ਸੀਗਾ ਜੀ ਆਪਣਾ ਮਿੱਤਰ ਆਹ ਸੰਦੀਪ, ਫਲੋਦੀ ਸ਼ਹਿਰ ਦੇ ਵਿੱਚ ਟੇਲਰ ਦਾ ਕੰਮ ਕਰਦਾ ਹੁੰਦਾ ਸੀ। ਹਾਂਜੀ।
ਆ ਗਿਆ ਜੀ।
7 ਦਿਨ ਇੱਥੇ ਰਵਾਂਗੇ। ਠੀਕ ਹੈ, ਠੀਕ ਹੈ। ਤੇ ਚਲੋ ਭਾਈ ਚੱਲਦੇ ਆਂ ਜਿੱਥੇ ਬਾਈ ਲੈ ਕੇ ਜਾਂਦਾ ਆਪਾਂ ਨੂੰ, ਫਿਰ ਅੱਜ ਦੀ ਰਾਤ ਉੱਥੇ ਹੀ ਕੱਟਾਂਗੇ। ਵੜ ਗਏ ਆ ਭਾਈ ਫਲੋਦੀ ਦੇ ਵਿੱਚ ਤੇ NH 11, ਫਲੋਦੀ ਰਹਿ ਗਿਆ ਭਾਈ 2 ਕਿਲੋਮੀਟਰ ਤੇ ਅੱਗੇ ਜੋਧਪੁਰ 140 ਕਿਲੋਮੀਟਰ ਤੇ ਨਗੌਰ ਹੈਗਾ ਜੀ ਇੱਥੋਂ 154 ਕਿਲੋਮੀਟਰ। ਤੇ ਕੇਰਾਂ ਤਾਂ ਫਿਲਹਾਲ ਆਪਾਂ ਫਲੋਦੀ ਤੱਕ ਹੀ ਜਾਣਾਗਾ। ਪਹੁੰਚ ਗਏ ਜੀ ਆਪਾਂ ਫਲੋਦੀ ਸ਼ਹਿਰ ਦੇ ਬਿਲਕੁਲ ਅੰਦਰ, ਸੈਂਟਰ ਵਾਲੇ ਹਿੱਸੇ ਦੇ ਵਿੱਚ। ਤੇ ਇਧਰਲੇ ਪਾਸੇ ਭਾਈ, ਸਤਿ ਸ੍ਰੀ ਅਕਾਲ ਜੀ, ਉਸ ਪਾਸੇ ਬਾਈਆਂ ਦੀ ਦੁਕਾਨ ਆ ਜੀ, ਜਿਹੜੀ ਦੁਕਾਨ ਤੇ ਆਪਣਾ ਸੰਦੀਪ ਬਾਈ ਕੰਮ ਕਰਦਾ ਹੁੰਦਾ ਸੀਗਾ। ਜਿਵੇਂ ਤੁਹਾਨੂੰ ਪਹਿਲਾਂ ਪਿੱਛੇ ਦੱਸਿਆ ਨਾ ਵੀ ਟੇਲਰ ਦਾ ਕੰਮ ਵੀ ਆ ਸੰਦੀਪ ਬਾਈ ਕਰਦੇ ਸੀਗੇ ਪਹਿਲਾਂ, ਤੇ ਉਹ ਕੰਮ ਛੱਡ ਕੇ ਫਿਰ ਰਿਟੇਲ ਲਾਈਨ ਦੇ ਵਿੱਚ ਆ ਗਏ, ਤੇ ਰਿਟੇਲ ਲਾਈਨ ਦੇ ਵਿੱਚੋਂ ਛੱਡ ਕੇ ਭਾਈ ਫਿਰ ਆਹ ਸਾਈਕਲ ਚੱਕ ਲਿਆ। ਐਂ ਗੱਲਬਾਤ ਸੀਗੀ। ਤੇ ਆਹ ਉਹਨਾਂ ਦਾ ਦੁਕਾਨ ਦਾ ਨਾਮ ਆ ਸਾਵਰੀਆ ਵਾਈਟ ਹਾਊਸ। ਇਹੀ ਨਾਮ ਆ? ਹਿੰਦੀ ਮੈਨੂੰ ਘੱਟ ਆਉਂਦੀ ਆ।
ਸਾਵਰੀਆ white house.
Saawariya white house. ਤੇ ਆਹ ਬਾਈਆਂ ਦੀ ਦੁਕਾਨ ਆ, ਤੇ ਰਹਿਣ ਵਾਲਾ ਥਾਂ ਕਿੱਧਰ ਹੈ?
ਇੱਥੇ ਰੂਮ ਹੁੰਦਾ ਕਾਰੀਗਰਾਂ ਦਾ।
ਅੱਛਾ।
ਇੱਥੇ ਆਪ ਹੀ ਸ਼ੰਕਰ ਜੀ ਹੈ।
ਅੱਛਾ।
ਮਾਲਕ। ਉਹ ਇੱਥੇ ਹੀ ਰਹਿੰਦੇ, ਪਹਿਲਾਂ ਇੱਧਰ ਸੀਗਾ।
ਅੱਛਾ।
ਇੱਥੇ ਰਹਿੰਦੇ ਰਹੇ ਆ, ਹੁਣ ਕਹਿੰਦੇ ਇੱਧਰ ਲੈ ਲਿਆ।
ਠੀਕ ਹੈ। ਤੇ ਇੱਥੇ ਭਾਈ ਜਿਹੜੇ ਕਾਰੀਗਰ ਇੱਥੇ ਕੰਮ ਕਰਦੇ ਨੇ, ਜਿਵੇਂ ਆਪਣਾ ਸੰਦੀਪ ਬਾਈ ਕੰਮ ਕਰਦਾ ਹੁੰਦਾ ਸੀਗਾ, ਤੇ ਉੱਦਾਂ ਹੀ ਬਾਈ ਜਿਹੜੇ ਕਾਰੀਗਰ ਹੈਗੇ ਉੱਥੇ, ਉਹਨਾਂ ਨੂੰ ਰੂਮ ਲੈ ਕੇ ਦਿੱਤੇ ਹੋਏ ਆ ਜਿਹੜੇ ਦੁਕਾਨ ਦੇ ਮਾਲਕ ਆ, ਉਹਦੇ ਵਿੱਚ ਉਹ ਰਹਿੰਦੇ। ਤੇ ਅੱਜ ਦੀ ਰਾਤ ਆਪਣੀ ਉਹਨਾਂ ਕੋਲ ਹੀ ਹੋਊਗੀ। ਵਧੀਆ, ਚੱਲ ਆਪਣੀ ਰਾਤ ਨਿਕਲ ਜੂਗੀ। ਤੇ ਇੱਕ ਕੰਮ ਬਾਈ ਹੋਰ ਸੌਖਾ ਹੋ ਗਿਆ ਗਾ।
ਜੇ ਆਪਾਂ ਕਿਸੇ ਹੋਰ ਪਾਸੇ ਜਾਂਦੇ ਤੇ ਆਪਾਂ ਨੂੰ ਕੱਪੜੇ ਲੱਤੇ ਜਿਹੜੇ ਕੱਲ੍ਹ ਨੂੰ ਧੋਣੇ ਪੈਣੇ, ਕਿਉਂਕਿ ਸਾਰੇ ਆਪਣੇ ਕੱਪੜੇ ਲੱਤੇ ਸਾਰੇ ਧੋਣ ਵਾਲੇ ਪਏ ਆ। ਤੇ ਜਿੱਦੇ ਦੇ ਆਪਾਂ ਸਫ਼ਰ ਸ਼ੁਰੂ ਕੀਤਾ ਗਾ, ਉਹਦੇ ਤੋਂ ਕੋਈ ਕੱਪੜਾ ਲੱਤਾ ਧੋਤਾ ਨਹੀਂ। ਤੇ ਕੱਲ੍ਹ ਦੀ ਸਕੀਮ ਸੀਗੀ ਵੀ ਕੱਲ੍ਹ ਨੂੰ ਧੋਵਾਂਗੇ, ਤੇ ਅੱਜ ਬਾਈ ਸੌਖਾ ਹੀ ਸਰ ਗਿਆ ਗਾ। ਤੇ ਜਿਹੜੇ ਆ ਬਾਈਆਂ ਦੀ ਦੁਕਾਨ ਹੈਗੀ ਆ ਕੱਪੜੇ ਸਿਉਣ ਵਾਲੀ ਜਾਂ ਕੱਪੜੇ ਵੇਚਣ ਵਾਲੀ, ਤੇ ਇਹਨਾਂ ਦੀ ਬਾਈ ਇੱਕ ਉਹ ਕੀ ਕਹਿੰਦੇ ਆ, ਹਾਂ, ਡਰਾਈ ਕਲੀਨ ਕਰਨ ਵਾਲੀ ਦੁਕਾਨ, ਪਤਾ ਨਹੀਂ ਕੀ ਕਹਿੰਦੇ ਆ ਉਹਨੂੰ, ਨੋਟਰੀ ਕਹਿੰਦੇ ਆ, ਨੋਟਰੀ?
ਡਰਾਈ ਕਲੀਨ ਕਰਨ ਵਾਲੀ ਕਹਿੰਦੇ।
ਹਾਂ, ਚੱਲ ਡਰਾਈ ਕਲੀਨ ਕਰਨ ਵਾਲੀ ਕਹਿ ਦਿੰਦੇ ਆ, ਧੋਬੀ ਕਹਿ ਦਿੰਦੇ ਸਿੱਧੀ ਭਾਸ਼ਾ 'ਚ ਆਪਾਂ। ਤੇ ਬਾਈਆਂ ਨੇ ਨਵੀਂ ਦੁਕਾਨ ਕੀਤੀ ਆ ਉਹ, ਤੇ ਉਹ ਬਾਈ ਕਹਿੰਦੇ ਵੀ ਤੁਸੀਂ ਉੱਥੇ ਹੀ ਕੱਪੜੇ ਫੜਾਓ ਤੇ ਤੁਹਾਨੂੰ ਸਵੇਰੇ ਜਿਹੜੇ ਧੋ ਕੇ ਫੜਾ ਦੇਣਗੇ। ਤੇ ਬਿਲਕੁਲ ਬਾਈ, ਤੇ ਚੱਲ ਫਿਰ ਲਾ ਮੂਹਰੇ ਸਾਈਕਲ, ਮੈਨੂੰ ਤਾਂ ਪਤਾ ਨਹੀਂ ਹਨਾ, ਤੂੰ ਤਾਂ ਫਲੋਦੀ ਘੁੰਮਿਆ ਹੋਇਆਗਾ, ਮੈਂ ਪਹਿਲੀ ਵਾਰੀ ਆਇਆਗਾ। ਤੇ ਭਾਈ ਆਹ ਕੱਪੜੇ ਫੜਾ ਆਈਏ ਬਾਈਆਂ ਨੂੰ, ਤੇ ਉਧਰਲੇ ਪਾਸੇ ਰੂਮ ਤੇ ਜਾ ਵੜਾਂਗੇ। ਆਹ ਪਾ ਲਈਏ ਪਹਿਲਾਂ, ਚੱਲੀਏ ਫਿਰ।
ਹੋਰ ਹੋਰ ਚੱਲੀਏ।
ਚੱਲ ਯਾਰ, ਫਿਰ ਮੁੜ ਕੇ ਚੱਲਦੇ ਆ ਰੂਮ 'ਚ, ਰੋਟੀ ਪਾਣੀ ਵੀ ਖਾਂਦੇ ਆ ਫਿਰ, ਭੁੱਖ ਲੱਗੀ ਪਈ ਆ ਤੜਕੇ ਦੀ।
ਕੱਪੜੇ ਲੱਤੇ ਬਾਈ ਆਪਾਂ ਫੜਾ ਆਏ ਆ ਬਾਈਆਂ ਦੀ ਦੁਕਾਨ ਤੇ, ਜਿਹੜੀ ਬਾਈਆਂ ਨੇ ਦੁਕਾਨ ਨਵੀਂ ਪਾਈ ਆ। ਤੇ ਰੋਟੀ ਪਾਣੀ ਵੀ ਆਪਾਂ ਖਾ ਲਿਆ ਜੀ। ਤੇ ਕੁਛ ਲਿਖਿਆ ਸੀਗਾ, ਮਿਹਨਤ ਦੀ ਮਿੱਟੀ ਨਾਲ ਬਣਦਾ ਨਸੀਬ, ਪਸੀਨੇ ਦੀ ਬੂੰਦ ਨਾਲ ਲਿਖਾਂ ਤਕਦੀਰ। ਰੋਜ਼ ਡਿੱਗ ਕੇ ਵੀ ਜੋ ਉੱਠ ਜਾਂਦੇ ਆ, ਉਹੀ ਆਪਣਾ ਸਭ ਕੁਝ ਬਣਾਉਂਦੇ ਆ। ਅਸਲ ਜ਼ਿੰਦਗੀ 'ਚ ਉਹੀ ਨਾਂ ਬਣਾਉਂਦੇ ਆ। ਸੁਪਨੇ ਹੱਥਾਂ ਨਾਲ ਨਹੀਂ, ਡਰ ਨਾਲ ਟੁੱਟਦੇ ਆ। ਉਹੀ ਬੰਦਾ ਇਤਿਹਾਸ ਬਣਾਉਂਦਾ, ਜਿਹਨੂੰ ਲੋਕ ਪਿੱਛੇ ਸਿੱਟਦੇ ਆ, ਜਿਹਨੂੰ ਲੋਕ ਪਿੱਛੇ ਸੁੱਟਦੇ ਆ। ਤੇ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਜਿਹੜਾ ਟਾਈਮ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ। ਮਿਲਦੇ ਹਾਂ ਜੀ ਕੱਲ੍ਹ ਨੂੰ ਨਵੀਂ ਵੀਡੀਓ, ਨਵੇਂ ਸਫ਼ਰ ਤੇ ਨਵੀਂ ਸਵੇਰ ਦੇ ਨਾਲ, ਇਸੇ ਟਾਈਮ ਸਵੇਰੇ 6 ਵਜੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।